ਸਰ, ਅਸੀਂ ਬਹੁਤ ਹੀ ਛੋਟੇ ਪੱਧਰ ਤੋਂ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ। ਆਉਣ ਵਾਲੇ ਟਾਈਮ ਦੇ ਲਈ ਜੋ ਅਸੀਂ ਆਪਣੇ ਉਪਰਾਲੇ ਕਰ ਸਕਦੇ ਹਾਂ, ਉਹਨਾਂ ਲਈ ਅਸੀਂ ਸੋਚ ਰਹੇ ਹਾਂ ਵੀ ਕਿਵੇਂ ਇਹਨਾਂ ਦੀ ਕੇਅਰ ਕੀਤੀ ਜਾ ਸਕੇ। ਮਰ ਰਹੇ ਨੇ, ਅਸੀਂ ਬਹੁਤ ਜਾਣਿਆਂ ਨੂੰ ਇੱਥੋਂ ਚੱਕ ਕੇ ਉਹਨਾਂ ਦਾ ਸੰਸਕਾਰ ਵੀ ਕੀਤਾ ਤੇ ਸਾਨੂੰ ਹੌਲੀ-ਹੌਲੀ ਮਹਿਸੂਸ ਹੋਇਆ ਕਿ ਸਾਡੇ ਸਾਰੇ ਸ਼ਹਿਰ ਦੀ ਉਹ ਸਮੱਸਿਆ ਏ। ਸਰ, ਸਾਡੇ ਕੋਲ ਲਗਭਗ ਸੱਤਰ ਅੱਸੀ ਡੌਗ ਨੇ ਜੋ ਅਸੀਂ ਇਸ ਸਮੇਂ ਰੱਖੇ ਹੋਏ ਨੇ।
ਇਸ ਤੋਂ ਪਹਿਲਾਂ ਕਿੰਨੇ ਦੀ ਸੇਵਾ ਕਰ ਚੁੱਕੇ ਹੋ?
ਸੌ ਤੋਂ ਉੱਪਰ ਡੌਗ ਹੋਣਗੇ ਸਰ, ਜੋ ਅਸੀਂ ਕੇਅਰ ਕੀਤੀ ਹੈ ਜਿਨ੍ਹਾਂ ਦੀ। ਤੇ ਉਸ ਸਭ ਤੋਂ ਵਧੀਆ ਨਾ ਬੇਜ਼ਬਾਨਾਂ ਲਈ ਵੀ ਦੋ ਰੋਟੀਆਂ ਅਗਰ ਉਹ ਇਹਨਾਂ ਨੂੰ ਪਾ ਸਕਣ ਤਾਂ ਇਹਨਾਂ ਦੀ ਜ਼ਿੰਦਗੀ ਵੀ ਵਧੀਆ ਹੋ ਸਕਦੀ।
ਸਮਰਾਲਾ ਦੇ ਵਿੱਚ ਮਨੁੱਖਤਾ ਦੀ ਮਿਸਾਲ ਕਾਇਮ ਕੀਤੀ ਜਾ ਰਹੀ ਹੈ, ਜਿੱਥੇ ਕਿ ਕੁਝ ਨੌਜਵਾਨ ਲੜਕਿਆਂ ਦੇ ਵੱਲੋਂ ਬੇਜ਼ੁਬਾਨ ਜਾਨਵਰਾਂ ਦੇ ਲਈ ਸ਼ਲਾਘਾਯੋਗ ਪਹਿਲਕਦਮੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਜ਼ਖਮੀ ਹੋਏ ਕੁੱਤਿਆਂ ਅਤੇ ਕੁੱਤਿਆਂ ਦੇ ਅਨਾਥ ਬੱਚਿਆਂ ਦੀ ਦੇਖਭਾਲ ਕਰਦੇ ਨੇ। ਹਾਲ ਦੀ ਘੜੀ ਇੱਥੇ ਸੱਠ ਤੋਂ ਸੱਤਰ ਕੁੱਤਿਆਂ ਦਾ ਇਲਾਜ ਚੱਲ ਰਿਹਾ ਤੇ ਇਹਨਾਂ ਬੇਜ਼ੁਬਾਨਾਂ ਦੀ ਹਰ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ ਤੇ ਨਾਲ ਹੀ ਕੁੱਤਿਆਂ ਦੇ ਛੋਟੇ ਬੱਚਿਆਂ ਦੇ ਵੈਕਸੀਨੇਸ਼ਨ ਵੀ ਕਰਾਈ ਜਾਂਦੀ ਹੈ। ਇਸ ਦੇ ਨਾਲ ਹੀ ਵੈਟਰਨਰੀ ਡਾਕਟਰ ਵੀ ਇਹਨਾਂ ਦਾ ਸਾਥ ਦੇ ਰਹੇ ਨੇ। ਇਹ ਨੌਜਵਾਨ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਖਤਰਨਾਕ ਬਿਮਾਰੀਆਂ ਤੋਂ ਜੂਝ ਰਹੇ ਕੁੱਤਿਆਂ ਨੂੰ ਡਾਕਟਰਾਂ ਦੇ ਕੋਲ ਲੈ ਕੇ ਜਾਂਦੇ ਨੇ। ਹਾਲਾਂਕਿ ਇਹਨਾਂ ਦੇ ਖਾਣ ਪੀਣ ਅਤੇ ਇਲਾਜ ਦੇ ਦੌਰਾਨ ਹਜ਼ਾਰਾਂ ਰੁਪਏ ਖਰਚ ਹੋ ਰਹੇ ਨੇ, ਫਿਰ ਵੀ ਇਹ ਨੌਜਵਾਨ ਕੁੱਤਿਆਂ ਦੀ ਸੇਵਾ ਕਰਨ ਤੋਂ ਪਿੱਛੇ ਨਹੀਂ ਹਟ ਰਹੇ। ਉੱਥੇ ਹੀ ਨੌਜਵਾਨ ਜਗਦੀਪ ਸ਼ਰਮਾ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਇਹਨਾਂ ਕੁੱਤਿਆਂ ਦੇ ਵਿੱਚ ਵੀ ਜਾਨ ਹੈ ਤੇ ਇਹਨਾਂ ਨੂੰ ਵੀ ਜੀਣ ਦਾ ਹੱਕ ਹੈ। ਜੇਕਰ ਕੋਈ ਇਹਨਾਂ ਦੇ ਖਾਣ ਪੀਣ ਅਤੇ ਬਿਮਾਰੀ ਦੇ ਖਰਚੇ ਦੇ ਵਿੱਚ ਸਾਥ ਦੇਣਾ ਚਾਹੁੰਦਾ ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦਾ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਜੇਕਰ ਤੁਸੀਂ ਕਿ ਤੁਸੀਂ ਆਪਣੇ ਰੋਜ਼ਾਨਾ ਦੇ ਖਾਣੇ ਦੇ ਵਿੱਚੋਂ ਇੱਕ ਰੋਟੀ ਇਹਨਾਂ ਬੇਜ਼ੁਬਾਨ ਜਾਨਵਰਾਂ ਦੇ ਲਈ ਬਚਾਓ ਤਾਂ ਜੋ ਇਹਨਾਂ ਦਾ ਵੀ ਢਿੱਡ ਭਰ ਸਕੇ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਰਿਕਸ਼ਾ ਪੂਰੇ ਸ਼ਹਿਰ ਭਰ ਦੇ ਵਿੱਚ ਘੁੰਮੇਗਾ। ਜੇਕਰ ਕੋਈ ਇਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੁੰਦਾ ਹੈ ਤਾਂ ਉਹ ਇਹਨਾਂ ਬੇਜ਼ੁਬਾਨਾਂ ਦੇ ਲਈ ਰੋਟੀਆਂ ਬਚਾ ਸਕਦਾ ਹੈ।
ਦੀਪ ਸਿੰਘ ਹੈ ਜੀ ਮੇਰਾ ਨਾਮ ਜੀ।
ਨਵਦੀਪ ਸਿੰਘ ਜੀ, ਤੁਸੀਂ ਸਟਰੀਟ ਡੌਗ ਦੀ ਜਿਹੜੀ ਦੇਖਭਾਲ ਕਰਦੇ ਹੋ, ਕਿਹੜੀ ਐਨ ਜੀ ਓ ਤੁਹਾਡੀ ਤੇ ਕਿਵੇਂ ਸ਼ੁਰੂ ਕੀਤਾ ਕੰਮ ਇਹ?
ਹਾਂਜੀ। ਸਰ, ਅਸੀਂ ਬਹੁਤ ਹੀ ਛੋਟੇ ਪੱਧਰ ਤੋਂ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਅਸੀਂ ਅਪ- ਇੱਕ ਸੇਵਾ ਸੰਸਥਾ ਬਣਾ ਲਈ ਜਿਸ ਦਾ ਨਾਮ ਹੈਗਾ ਸਰਬ ਸੇਵਾ ਸਰਬ ਹਿੱਤ ਸੇਵਾ ਸੰਸਥਾ ਸਮਰਾਲੇ ਸ਼ਹਿਰ ਤੋਂ, ਤੇ ਅਸੀਂ ਇਹਨਾਂ ਬੇਜ਼ੁਬਾਨ ਬੱਚਿਆਂ ਦਾ ਦੀ ਦੇਖਭਾਲ ਕਰ ਰਹੇ ਹਾਂ ਹਾਲ ਦੀ ਘੜੀ, ਤੇ ਆਉਣ ਵਾਲੇ ਟਾਈਮ ਦੇ ਲਈ ਜੋ ਅਸੀਂ ਆਪਣੇ ਉਪਰਾਲੇ ਕਰ ਸਕਦੇ ਹਾਂ, ਉਹਨਾਂ ਲਈ ਅਸੀਂ ਸੋਚ ਰਹੇ ਹਾਂ ਵੀ ਕਿਵੇਂ ਇਹਨਾਂ ਦੀ ਕੇਅਰ ਕੀਤੀ ਜਾ ਸਕੇ।
ਇਹ ਕੁੱਤਿਆਂ ਪ੍ਰਤੀ ਤੁਹਾਡੇ ਪਿਆਰ ਕਿਸ ਤਰ੍ਹਾਂ ਪੈਦਾ ਹੋਇਆ ਵੀ ਇਹ ਜਿਹੜੇ ਸਟਰੀਟ ਡੌਗ ਨੇ ਇਹਨਾਂ ਨੂੰ ਅਸੀਂ ਜਿਹਨਾਂ ਦੇਖਭਾਲ ਕਰੀਏ?
ਸਰ ਜਦੋਂ ਅਸੀਂ
ਜੋ ਆਮ ਤੌਰ ਤੇ ਦੇਖਿਆ ਜਾਂਦਾ, ਲੋਕ ਇਹਨਾਂ ਤੋਂ ਈਰਖਾ ਕਰਦੇ ਨੇ, ਇੱਥੇ ਵੀ ਦੇਖਿਆ ਜਾਂਦਾ ਵੀ ਇਹਨਾਂ ਸੱਟਾਂ ਵੀ ਮਾਰਦੇ ਨੇ, ਤੁਹਾਡੇ ਮਨ 'ਚ ਕੀ ਆਇਆ?
ਸਰ, ਜਦੋਂ ਅਸੀਂ ਦੇਖਿਆ ਕਿ ਸੜਕਾਂ ਤੇ ਇਹ ਬੇਜ਼ੁਬਾਨ ਜਾਨਵਰ ਗੱਡੀਆਂ ਥੱਲੇ ਆ ਰਹੇ ਨੇ, ਮਰ ਰਹੇ ਨੇ, ਅਸੀਂ ਬਹੁਤ ਜਾਣਿਆਂ ਨੂੰ ਇੱਥੋਂ ਚੱਕ ਕੇ ਉਹਨਾਂ ਦਾ ਸੰਸਕਾਰ ਵੀ ਕੀਤਾ ਤੇ ਸਾਨੂੰ ਹੌਲੀ-ਹੌਲੀ ਮਹਿਸੂਸ ਹੋਇਆ ਕਿ ਸਾਡੇ ਸਾਰੇ ਸ਼ਹਿਰ ਦੀ ਉਹ ਸਮੱਸਿਆ ਏ।
ਜਿਸ ਦੇ ਬਾਰੇ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਪੈਣਾ ਵਾ। ਇਸ ਲਈ ਅਸੀਂ ਇਹ ਸੰਸਥਾ ਦਾ ਸੰਗਠਨ ਕੀਤਾ ਵਾ।
ਅਹ ਕਿੰਨੇ ਕੁ ਟਾਈਮ ਤੋਂ ਕੁੱਤੇ ਦੀ ਕੇਅਰ ਕਰ ਰਹੇ ਹੋ?
ਅਸੀਂ ਸਰ ਡੇਢ ਸਾਲ ਲਗਭਗ ਹੋ ਚੁੱਕਿਆ ਸਾਨੂੰ ਇਹਨਾਂ ਦੀ ਕੇਅਰ ਕਰਦੇ ਹੋਏ।
ਅਹ ਕਿੰਨੇ ਕੁ ਕੁੱਤਿਆਂ ਦੀ ਹੁਣ ਤੱਕ ਤੁਸੀਂ ਸੇਵਾ ਕਰ ਚੁੱਕੇ ਹੋ?
ਸਰ, ਸਾਡੇ ਕੋਲ ਲਗਭਗ ਸੱਤਰ ਅੱਸੀ ਡੌਗ ਨੇ ਜੋ ਅਸੀਂ ਇਸ ਸਮੇਂ ਰੱਖੇ ਹੋਏ ਨੇ।
ਇਸ ਤੋਂ ਪਹਿਲਾਂ ਕਿੰਨੇ ਦੀ ਸੇਵਾ ਕਰ ਚੁੱਕੇ ਹੋ?
ਸੌ ਤੋਂ ਉੱਪਰ ਡੌਗ ਹੋਣਗੇ ਸਰ ਜੋ ਅਸੀਂ ਕੇਅਰ ਕੀਤੀ ਹੈ ਜਿਨ੍ਹਾਂ ਦੀ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਉੱਥੇ ਹੀ ਛੱਡਤਾ ਜਿੱਥੋਂ ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਸੀਗੇ।
ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਜਿਹੜੇ ਸਟਰੀਟ ਡੌਗ ਪ੍ਰਤੀ ਕਿਸ ਤਰ੍ਹਾਂ ਇਹਨਾਂ ਨੂੰ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਦੇਖੋ, ਆਪਣੇ ਪਰਿਵਾਰਾਂ ਲਈ ਹਰ ਕੋਈ ਬੰਦਾ ਕਰਦਾ। ਸਭ ਤੋਂ ਵਧੀਆ ਨਾ ਬੇਜ਼ਬਾਨਾਂ ਲਈ ਵੀ ਦੋ ਰੋਟੀਆਂ ਅਗਰ ਉਹ ਇਹਨਾਂ ਨੂੰ ਪਾ ਸਕਣ ਤਾਂ ਇਹਨਾਂ ਦੀ ਜ਼ਿੰਦਗੀ ਵੀ ਵਧੀਆ ਹੋ ਸਕਦੀ।
ਅਸੀਂ ਇੱਕ ਇਹ ਵੀ ਦੇਖਿਆ ਕਿ ਛੋਟੇ ਬੇਬੀ ਵੀ ਜਿਹੜੇ ਦੋ ਚਾਰ ਦਿਨਾਂ ਦੇ ਬੱਚੇ ਨੇ, ਉਹਨਾਂ ਦੀ ਦੇਖਭਾਲ ਕਿਵੇਂ ਕਰਦੇ ਹੋ?
ਸਰ, ਬੜੀ ਮੁਸ਼ਕਿਲ ਹੋ ਜਾਂਦੀ ਹੈ। ਦੇਖੋ, ਕਈ ਐਕਸੀਡੈਂਟ ਦੇ ਵਿੱਚ ਮਾਵਾਂ ਮਰ ਜਾਂਦੀਆਂ ਬੱਚਿਆਂ ਦੀਆਂ ਇਹਨਾਂ ਦੀਆਂ, ਤਾਂ ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਹਾਂ ਆਪਣੇ ਸ਼ੈਲਟਰ ਦੇ ਵਿੱਚ ਤੇ ਉੱਥੇ ਉਹਨਾਂ ਦੀ ਸੰਭਾਲ ਲਈ ਸਾਡੇ ਕੋਲ ਹਾਲ ਦੀ ਘੜੀ ਕੋਈ ਬਹੁਤਾ ਚੰਗਾ ਉਪਰਾਲਾ ਤਾਂ ਨਹੀਂ, ਪਰ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਅਸੀਂ ਉਹ ਕਰਦੇ ਹਾਂ। ਹਾਲ ਦੀ ਘੜੀ ਦੇਖੋ, ਅਸੀਂ ਉਹਨਾਂ ਨੂੰ ਹੁਣ ਸ਼ੀਸ਼ੀਆਂ ਦੇ ਰਾਹੀਂ ਦੁੱਧ ਪਿਲਾ ਰਹੇ ਹਾਂ। ਹੋਰ ਸਾਡੇ ਕੋਲ ਡੌਗ ਫੀਮੇਲ ਨੇ, ਉਹ ਐਕਸੈਪਟ ਕਰ ਲੈਣ ਉਹਨਾਂ ਨੂੰ ਤਾਂ ਸਾਨੂੰ ਬਹੁਤ ਵਧੀਆ ਹੋ ਜਾਂਦਾ ਵਾ, ਦੁੱਧ ਵਗੈਰਾ ਉਹ ਪਿਲਾ ਦਿੰਦੀਆਂ ਨੇ ਜੀ। ਨਹੀਂ ਤਾਂ ਸਾਨੂੰ ਛੋਟੇ ਬੱਚਿਆਂ ਲਈ ਥੋੜ੍ਹੀ ਜਿਹੀ ਦਿੱਕਤ ਹੋ ਰਹੀ ਆ ਜੀ ਜੀ
ਜਦੋਂ ਇਹਨਾਂ ਦੀ ਤੁਸੀਂ ਲੰਬੇ ਸਮੇਂ ਤੱਕ ਇਹਨਾਂ ਦੀ ਦੇਖਭਾਲ ਕਰਦੇ ਹੋ ਤਾਂ ਇਹਨਾਂ ਇੱਕ ਆਪਣਾਪਨ ਪੈਦਾ ਹੋ ਜਾਂਦਾ ਵੀ ਛੱਡਣ ਲੱਗੇ ਤਕਲੀਫ ਨਹੀਂ ਹੁੰਦੀ?
ਬਿਲਕੁਲ ਜੀ, ਬਿਲਕੁਲ ਜੀ। ਨਹੀਂ ਸਰ, ਦੇਖੋ, ਅਸੀਂ ਅਗਰ ਇਹਨਾਂ ਨੂੰ ਬਹੁਤਾ ਆਪਣੇ ਨਾਲ ਉਹ ਕਰਾਂਗੇ ਤਾਂ ਅਸੀਂ ਸਾਡੇ ਕੋਲ ਬਹੁਤ ਤਾਦਾਦ ਵੱਧ ਜਾਏਗੀ ਇਹਨਾਂ ਦੀ, ਠੀਕ ਹੈ ਨਾ? ਅਸੀਂ ਚਾਹੁੰਦੇ ਹਾਂ ਕਿ ਜਦੋਂ ਇਹ ਵੱਡੇ ਹੋ ਜਾਣ ਤਾਂ ਆਪਣੀ ਜ਼ਿੰਦਗੀ ਸਰਵਾਈਵ ਖੁਦ ਕਰਨ।
ਦੇਖਿਆ ਤਾਂ ਆਮ ਤੌਰ ਤੇ ਲੋਕ ਘਰਾਂ ਵਿੱਚ ਵਧੀਆ ਨਸਲ ਦੇ ਕੁੱਤੇ ਰੱਖਦੇ ਨੇ, ਇਹ ਜਿਹੜੇ ਸਟਰੀਟ ਡੌਗ ਨੇ ਇਹ ਵੀ ਵਫਾਦਾਰ ਹੁੰਦੇ ਨੇ। ਕੀ ਇਹਨਾਂ ਨੂੰ ਰੱਖਣ ਵਾਸਤੇ ਵੀ ਪ੍ਰੇਰਿਤ ਕਰਦੇ ਲੋਕਾਂ ਨੂੰ?
ਬਿਲਕੁਲ ਜੀ। ਬਿਲਕੁਲ ਸਰ, ਬਿਲਕੁਲ। ਅਸੀਂ ਚਾਹੁੰਦੇ ਹਾਂ ਕਿ ਆਮ ਜਿਹੜੇ ਲੋਕ ਨੇ ਡੌਗ ਰੱਖਣਾ ਚਾਹੁੰਦੇ ਨੇ, ਉਹ ਸਟਰੀਟ ਡੌਗ ਨੂੰ ਅਹਿਮੀਅਤ ਦੇਣ, ਕਿਉਂਕਿ ਸਟਰੀਟ ਡੌਗ ਆਮ ਡੌਗਸ ਨਾਲੋਂ ਜ਼ਿਆਦਾ ਵਫਾਦਾਰ ਨੇ ਤੇ ਸਾਡੇ ਵਾਤਾਵਰਨ ਦੇ ਵਿੱਚ ਇਹ ਘੁਲ ਮਿਲ ਬਹੁਤ ਜਲਦੀ ਜਾਂਦੇ ਨੇ, ਇਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਜਲਦੀ।
ਜੇ ਕੋਈ ਤੁਹਾਡੇ ਤੋਂ ਕੁੱਤਾ ਲੈਣਾ ਚਾਹੁੰਦਾ ਤਾਂ ਤਾਂ ਉਹਦੇ ਲਈ ਤੁਸੀਂ ਕੀ ਫਾਰਮੈਲਿਟੀ ਰੱਖੀ ਹੋਈ ਹੈ ਆਪਣੇ ਵੱਲੋਂ?
ਸਰ, ਹਾਲ ਦੀ ਘੜੀ ਅਸੀਂ welcome ਕਹਿੰਦੇ ਹਾਂ ਉਹਨਾਂ ਨੂੰ ਜੋ ਇਹ ਸਟਰੀਟ ਡੌਗ ਨੂੰ ਸਾਡੇ ਕੋਲੋਂ ਲੈਣਾ ਚਾਹੁੰਦੇ ਨੇ, ਠੀਕ ਹੈ ਨਾ ਜੀ।
ਜਿਹੜੇ ਤੁਹਾਡੇ ਨਾਲ ਜੁੜਨਾ ਚਾਹੁੰਦੇ ਨੇ ਇਹਦੀ ਸ- ਸੰਸਥਾ ਦੇ ਨਾਲ, ਤਾਂ ਕਿਸ ਤਰ੍ਹਾਂ ਜੁੜ ਸਕਦੇ ਹੋ ਤੁਹਾਡੇ ਨਾਲ?
ਸਰ, ਸਾਡੇ ਨਾਲ ਮਿਲ ਸਕਦੇ ਆ, ਸਾਡੇ ਪ੍ਰਧਾਨ ਹੈ ਜਗਦੀਪ ਸ਼ਰਮਾ ਜੀ, ਉਹਨਾਂ ਨਾਲ ਕੰਟੈਕਟ ਕੀਤਾ ਜਾ ਸਕਦਾ ਵਾ। ਸਾਡੇ ਵਲੰਟੀਅਰ ਨੇ, ਸ਼ਹਿਰ ਦੇ ਵਿੱਚ ਸਰਗਰਮ ਨੇ।
ਕੋਈ ਐਨ ਜੀ ਓ ਦਾ ਨੰਬਰ ਵੀ ਆਪਣਾ ਤੁਸੀਂ ਕੀਤਾ ਵਾ ਜਿੱਥੇ ਤੁਹਾਡੀ ਲੋੜ ਪੜੀ ਤਾਂ?
ਸਰ, ਅਸੀਂ ਆਪਣੀ ਐਨਜੀਓ ਨੂੰ ਰਜਿਸਟਰ ਕਰਾਉਣਾ ਚਾਹ ਰਹੇ ਹਾਂ ਜੀ, ਉਸ ਤੋਂ ਬਾਅਦ ਅਸੀਂ ਸਾਰੇ ਨੰਬਰ ਸ਼ੋਅ ਕਰ ਦੇਂਗੇ।
ਡਾਕਟਰ ਅਸ਼ੋਕ ਸ਼ਰਮਾ।
ਅਹ ਸ਼ਰਮਾ ਜੀ, ਇੱਕ ਐਨ ਜੀ ਓ ਬਣਾਈ ਹੈ ਜੋ ਸਟਰੀਟ ਡੌਗ ਦੀ ਦੇਖਭਾਲ ਕਰ ਰਹੀ ਹੈ ਤੇ ਤੁਸੀਂ ਡਾਕਟਰ ਵੀ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਐਨ ਜੀ ਓ ਕੰਮ ਕਰ ਰਹੀ ਹੈ?
ਇੱਥੇ ਜੀ ਇੱਕ ਐਨਜੀਓ ਸਰਵਹਿਤ ਸੇਵਾ ਸੁਸਾਇਟੀ ਦੇ ਨਾਂ ਨਾਲ ਕੰਮ ਕਰਨਾ ਸ਼ੁਰੂ ਕੀਤੀ ਹੈ। ਇਹ ਪਿਛਲੇ ਡੇਢ ਸਾਲ ਤੋਂ ਜਿੱਦਾਂ ਕਿਸੇ ਕੁੱਤਿਆਂ ਦੀ ਮਾਂ ਮਰ ਗਈ, ਉਹਦੇ ਬੱਚਿਆਂ ਨੂੰ ਸੰਭਾਲਦੇ ਨੇ, ਜਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹਦਾ ਆਪਰੇਸ਼ਨ ਵੀ ਕਰਾਉਂਦੇ ਰਹੇ ਨੇ। ਇਹ ਬਹੁਤ ਜ਼ੋਰ ਸ਼ੋਰ ਨਾਲ ਕੰਮ ਕਰਨ ਲੱਗੇ ਹੈ। ਪਰ ਹੁਣ ਇਹਨਾਂ ਨੂੰ ਅਸੀਂ ਇੱਕ ਕਿਹਾ ਵੀ ਤੁਸੀਂ ਇਸ ਪ੍ਰੋਗਰਾਮ ਦੇ ਨਾਲ ਨਾਲ ਆਪਾਂ ਇਹ ਜਿਹੜੀ ਸੇਵਾ ਸੁਸਾਇਟੀ ਹੈ, ਇਹੋ ਜਿਹਾ ਕੰਮ ਕਰੀਏ ਜਿਹਦੇ ਨਾਲ ਸਾਡੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹੱਲ ਹੋਵੇ ਤੇ ਲੋਕਾਂ ਨੂੰ ਇਹਦਾ ਬੈਨੀਫਿਟ ਵੀ ਹੋਵੇ।
ਤੇ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਤੇ ਕਿਸ ਤਰ੍ਹਾਂ ਦੇ ਬੈਨੀਫਿਟ ਕਹਿੰਦੇ ਸੀ ਹੋਣੇ ਚਾਹੀਦੇ?
ਦੇਖੋ, ਤੁਸੀਂ ਜੇ ਸਾਰੇ ਆਪਾਂ ਇਕੱਲੇ ਸਮਰਾਲੇ ਦੀ ਗੱਲ ਕਰੀਏ ਤਾਂ ਹਰ ਵਾਰਡ ਦੇ ਵਿੱਚ ਪੱਚੀ ਤੋਂ ਤੀਹ ਤੁਹਾਨੂੰ ਅਵਾਰਾ ਕੁੱਤੇ ਕੁੱਤੀਆਂ ਮਿਲਣਗੀਆਂ।
ਸਮਰਾਲਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ, On Air.